ਚਾਈਨਾ ਡੋਰ ਸਭ ਦੇ ਲਈ ਖਤਰਨਾਕ ਹੈ, ਤਾਂ ਸਕੂਲੀ ਬੱਚੇ ਵੀ ਇਹਦਾ ਵਿਰੋਧ ਕਰ ਰਹੇ ਨੇ। ਤਾਂ ਅੱਜ ਸਾਡੇ ਨਾਲ ਸਾਡੇ ਚੈਨਲ ਦੇ ਦਫ਼ਤਰ ਵਿੱਚ ਪਹੁੰਚੀ ਹੈ ਏਕਨੂਰ। ਪੁੱਛਦੇ ਹਾਂ, ਮੈਡਮ, ਕੀ ਨਾਮ ਹੈ ਤੁਹਾਡਾ ਪੂਰਾ?
ਏਕਨੂਰ ਸ਼ਰਮਾ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸੰਦੀਪ ਸਕੂਲ, ਪਰਸਰਾਮ ਨਗਰ।
ਕਿਹੜੀ ਕਲਾਸ 'ਚ?
Plus one arts.
ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਬਸੰਤ ਦਾ ਤਿਉਹਾਰ ਨੇੜੇ ਹੈ, ਸਾਰੀ ਦੁਨੀਆ, ਬੱਚੇ, ਬਜ਼ੁਰਗ, ਕੁੜੀਆਂ, ਮੁੰਡੇ ਸਭ ਪਤੰਗ ਉਡਾਉਂਦੇ ਨੇ। ਤਾਂ ਚਾਈਨਾ ਡੋਰ ਬਾਰੇ ਕੀ ਕਹਿਣਾ ਚਾਹੋਗੇ?
ਸਰ, ਚਾਈਨਾ ਡੋਰ ਬਾਰੇ ਐਂ ਕਹਿਣਾ ਚਾਹਾਂਗੇ ਕਿ ਇਸ ਨਾਲ ਬਹੁਤ ਸਾਰੇ ਪੰਛੀਆਂ ਦੀ ਮੌਤ ਹੋ ਜਾਂਦੀ ਆ। ਉਹ ਇਸ ਵਿੱਚ ਉਲਝ ਉਲਝ ਕੇ ਮਰ ਜਾਂਦੇ ਨੇ, ਠੀਕ ਹੈ। ਕਿਤੇ ਕਈ ਤਾਂ ਡੋਰਾਂ ਨਾਲ ਟੰਗੇ ਹੀ ਰਹਿ ਜਾਂਦੇ ਨੇ। ਅਤੇ ਸਰ, ਕਈ ਜਿਹੜੇ ਹਾਈਵੇਜ਼ 'ਤੇ ਆਪਾਂ ਜਾਂਦੇ ਹਾਂ, ਉੱਥੇ ਵਹੀਕਲਾਂ 'ਤੇ ਲੋਕਾਂ ਦੇ ਗਲਿਆਂ 'ਚ ਵੀ ਡੋਰ ਆ ਜਾਂਦੀ ਆ ਅਤੇ ਉਹਨਾਂ ਨਾਲ ਲੋਕਾਂ ਦੇ ਗਲੇ ਕੱਟ ਜਾਂਦੇ ਆ, ਫੇਸ 'ਤੇ ਕੱਟ ਲੱਗ ਜਾਂਦੇ ਆ। ਅਤੇ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਉਹਨਾਂ ਦੇ ਹੱਥ ਕੱਟ ਜਾਂਦੇ ਆ, ਪੂਰੇ ਹੱਥ 'ਤੇ ਕੱਟਸ ਲੱਗ ਜਾਂਦੇ ਨੇ ਅਤੇ ਸਰ ਉਹਨੇ ਡੈਥ ਵੀ ਡੈਥ ਹੋਣ ਤੱਕ ਚਲੇ ਜਾਂਦੇ। ਅਤੇ ਇਲੈਕਟ੍ਰੀਸਿਟੀ ਨਾਲ ਕਈ ਵਾਰ ਜਦੋਂ ਡੋਰ ਟੱਚ ਹੁੰਦੀ ਆ ਤਾਂ ਬੱਚਿਆਂ ਨੂੰ ਕਰੰਟ ਲੱਗ ਸਕਦਾ ਸਰ ਇਸ ਨਾਲ। ਤਾਂ ਸਰ ਐਂ ਕਹਿੰਦੇ ਕਿ ਇਸਦਾ ਡੋਰ ਦਾ ਯੂਜ਼ ਨਾ ਕੀਤਾ ਜਾਵੇ, ਤਾਂ ਹੋਰ ਵੀ ਕਈ ਸਾਰੇ ਡੋਰ ਆਉਂਦੀਆਂ ਨੇ, ਥਰੈਡ ਵਾਲੀ ਡੋਰ ਆਉਂਦੀ ਆ, ਉਹਦਾ ਯੂਜ਼ ਕੀਤਾ ਜਾਏ।
ਤਾਂ ਜਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਬੱਚਿਆਂ ਨੂੰ ਕਹੋਗੇ ਜਾਂ ਤੁਹਾਡੇ ਸਕੂਲ ਦੇ ਬੱਚੇ ਹੈ, ਉਹਨਾਂ ਵਾਸਤੇ ਕੀ ਪ੍ਰੇਰਨਾ ਹੋਊਗੀ ਤੁਹਾਡੀ?
ਉਹਨਾਂ ਬਾਰੇ ਸਰ ਇਹੀ ਪ੍ਰੇਰਨਾ ਹੋਊਗੀ ਕਿ ਥਰੈਡ ਵਾਲੀ ਡੋਰ ਦਾ ਯੂਜ਼ ਕੀਤਾ ਜਾਵੇ, ਟਾਈ ਚਾਈਨਾ ਡੋਰ ਦਾ ਯੂਜ਼ ਜਮਾਂ ਵੀ ਨਾ ਕੀਤਾ ਜਾਵੇ।
ਤੁਸੀਂ ਇਸ ਤਰ੍ਹਾਂ ਦਾ ਕੋਈ ਉਪਰਾਲਾ ਕੀਤਾ ਵੀ ਤੁਸੀਂ ਕਿਸੇ ਨੂੰ ਸੰਦੇਸ਼ ਦੇ ਸਕੋ ਵੀ ਇਹ ਕੰਮ ਨਾ ਹੋਵੇ?
ਹਾਂਜੀ ਸਰ, ਅਸੀਂ ਸਕੂਲ 'ਚ ਵੀ ਜਾ ਜਾ ਕੇ ਇੱਦਾਂ ਕਹਿੰਦੇ ਹਾਂ ਕਿ ਚਾਈਨਾ ਡੋਰ ਦਾ ਬਿਲਕੁਲ ਯੂਜ਼ ਨਹੀਂ ਕਰਨਾ, ਸਿਰਫ ਥਰੈਡ ਵਾਲੀ ਡੋਰ ਦਾ ਯੂਜ਼ ਕਰਨਾ।
ਏਕਨੂਰ, ਜਿੱਥੇ ਤੁਸੀਂ ਚਾਈਨਾ ਡੋਰ ਦੀ ਗੱਲ ਕੀਤੀ ਹੈ, ਉੱਥੇ ਸਾਡੇ ਦੇਸ਼ ਦੀ, ਪੰਜਾਬ ਦੀ, ਬਠਿੰਡੇ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਭਾਵੇਂ ਸਕੂਲੀ ਬੱਚੇ ਨੇ ਜਾਂ ਕਾਲਜਾਂ ਦੇ ਬੱਚੇ ਨੇ, ਤਾਂ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਸਰ, ਐਂ ਕਹਿਣਾ ਚਾਹੂੰਗੀ, ਛੋਟੇ ਛੋਟੇ ਬੱਚੇ ਨੇ ਅੱਜ ਕੱਲ੍ਹ ਨਸ਼ਿਆਂ 'ਤੇ ਲੱਗੇ ਹੋਏ ਨੇ। ਸਾਰੇ ਬਠਿੰਡਾ ਦੀ ਪੁਲਿਸ ਇਕੱਲੇ ਡੋਰ ਨੂੰ ਹਟਾਉਣ 'ਤੇ ਲੱਗੀ ਹੋਈ ਹੈ, ਬਟ ਅਸੀਂ ਉਹਨਾਂ ਨੂੰ ਐਂ ਕਹਿਣਾ ਚਾਹਾਂਗੇ ਕਿ ਨਸ਼ੇ ਵਾਲੇ ਲੋਕਾਂ ਨੂੰ ਵੀ ਰੋਕਿਆ ਜਾਵੇ। ਜਿਹੜੇ ਛੋਟੇ ਛੋਟੇ ਬੱਚੇ ਅੱਜ ਕੱਲ੍ਹ ਸਿਗਰਟਾਂ ਪੀ ਰਹੇ ਨੇ, ਸਕੂਲ ਦੇ ਸਟੂਡੈਂਟਸ ਨੇ, ਅਤੇ ਉਹ ਨਸ਼ਾ ਕਰ ਰਹੇ ਆ ਬਹੁਤ ਜ਼ਿਆਦਾ ਅਤੇ ਚਿੱਟਾ ਪੀਣ ਲੱਗ ਰਹੇ ਆ। ਚਿੱਟਾ ਬਠਿੰਡੇ 'ਚ ਤਾਂ ਅੱਜ ਕੱਲ੍ਹ ਆਮ ਮਿਲ ਰਿਹਾ ਅਤੇ ਆਹ ਜਿਹੜੇ ਕੈਪਸੂਲਸ ਵਿਕ ਰਹੇ ਨੇ, ਸਿਗਰਟਾਂ ਵਿਕ ਰਹੀਆਂ, ਇਹ ਸਭ ਬੰਦ ਕੀਤਾ ਜਾਵੇ। ਅਤੇ ਸਰ, ਬਸ ਸਰਕਾਰ ਨੂੰ ਇਹ ਬੇਨਤੀ ਹੈਗੀ ਕਿ ਚਾਈਨਾ ਡੋਰ ਦੇ ਨਾਲ ਨਾਲ ਜਿਹੜਾ ਸਾਰਾ ਨਸ਼ਾ ਵਿਕਦਾ ਉਸ ਨੂੰ ਵੀ ਬੰਦ ਕੀਤਾ ਜਾਵੇ।
ਇੱਕ ਇਸ ਦੇ ਨਾਲ ਹੀ ਅਸੀਂ ਗੱਲ ਕਰੀਏ ਦੇਸ਼ ਦੀ, ਤਾਂ ਸਾਡੇ ਦੇਸ਼ ਵਿੱਚ ਬੇਰੁਜ਼ਗਾਰੀ ਬਹੁਤ ਹੈ, ਪੰਜਾਬ ਵਿੱਚ ਬੇਰੁਜ਼ਗਾਰੀ ਵਾਲੀ ਹੈ, ਜਿਸ ਕਰਕੇ ਸਾਡੇ ਨਿੱਕੇ ਨਿੱਕੇ ਬੱਚੇ, ਮੁੰਡੇ ਭਾਵੇਂ ਕੁੜੀਆਂ, ਵਿਦੇਸ਼ਾਂ ਵੱਲ ਜਾ ਰਹੇ ਹੈ, ਤਾਂ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਸਰ, ਐਂ ਕਹਿਣਾ ਚਾਹ ਰਿਹਾ ਕਿ ਇੱਥੇ ਹੀ ਰਹਿ ਕੇ ਆਪਾਂ ਬਹੁਤ ਸਾਰੇ ਬਿਜ਼ਨਸ ਕਰ ਸਕਦੇ ਹਾਂ ਆਪਣੀ ਸਟੱਡੀ ਦੇ ਬੇਸਿਸ 'ਤੇ। ਜਿਸ ਹਿਸਾਬ ਨਾਲ ਆਪਣੇ ਪਰਸੈਂਟੇਜ ਹੁੰਦੇ ਆ, ਆਪਾਂ ਇੱਥੇ ਰਹਿ ਕੇ ਆਪਣਾ ਬਿਜ਼ਨਸ ਨਵਾਂ ਸ਼ੁਰੂ ਕਰ ਸਕਦੇ ਹਾਂ। ਆਪਾਂ ਨੂੰ ਬਹੁਤ ਸਾਰੀ ਜੋਬਸ ਮਿਲ ਸਕਦੀਆਂ ਨੇ। ਕੋਈ ਆਪਾਂ ਨੂੰ ਐ ਐਂ ਨਹੀਂ ਹੁੰਦਾ ਕਿ ਆਪਾਂ ਕੋਈ ਤੇ ਬਾਹਰ ਜਾਂਦੇ ਹਾਂ ਤਾਂ ਉੱਥੇ ਜਾ ਕੇ ਆਪਾਂ ਨੂੰ ਜੋਬਸ ਮਿਲਦੀਆਂ, ਆਪਾਂ ਇੱਥੇ ਰਹਿ ਕੇ ਬਹੁਤ ਸਾਰੀਆਂ ਜੋਬਸ ਲੈ ਸਕਦੇ ਹਾਂ ਆਪਣੀ ਸਟੱਡੀ ਦੇ ਬੇਸਿਸ 'ਤੇ।
ਤਾਂ ਹੁਣ ਆਪਾਂ ਗੱਲ ਕਰੀਏ ਵੀ ਚਾਈਨਾ ਡੋਰ ਅਤੇ ਨਸ਼ਾ ਬੰਦ ਵਾਸਤੇ ਅਤੇ ਰੋਜ਼ਗਾਰ ਵਾਸਤੇ ਤੁਸੀਂ ਸਰਕਾਰ ਤੋਂ ਆਪਣੇ ਤੌਰ 'ਤੇ ਕੀ ਮੰਗ ਕਰੋਗੇ?
ਸਰ, ਇੱਦਾਂ ਮੰਗ ਕਰਾਂਗੇ, ਪਹਿਲਾਂ ਤਾਂ ਚਾਈਨਾ ਡੋਰ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਵੇ ਅਤੇ ਜਿਸ ਕੋਲ ਚਾਈਨਾ ਡੋਰ ਮਿਲੇ ਉਸ 'ਤੇ ਪੂਰੀ ਕਾਰਵਾਈ ਕੀਤੀ ਜਾਵੇ ਬਣਦੀ ਹੈ, ਅਤੇ ਜਿਹੜੇ ਲੋਕ ਨਸ਼ਾ ਵੇਚਦੇ ਆ, ਨਸ਼ਾ ਖਾਂਦੇ ਆ, ਸਟੂਡੈਂਟਸ ਜਿਹੜੇ ਨਸ਼ਾ ਵੇਚਦੇ ਜਾਂ ਖਾਂਦੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਰੋਕਿਆ ਜਾਵੇ ਅਤੇ ਸਕੂਲ ਦੇ ਵਿੱਚ ਵੀ ਪੂਰੀ ਚੰਗੀ ਤਰ੍ਹਾਂ ਸਪੀਚ ਵਗੈਰਾ ਦਿੱਤੀ ਜਾਵੇ ਕਿ ਨਸ਼ਾ ਬੰਦ ਕੀਤਾ ਜਾਵੇ। ਅਤੇ ਸਰ, ਬੇਰੁਜ਼ਗਾਰੀ, ਜਿਹੜੇ ਲੋਕ ਇੰਡੀਆ ਦੇ, ਬਠਿੰਡਾ ਦੇ, ਪੰਜਾਬ ਦੇ ਬਾਹਰ ਜਾਂਦੇ ਆ, ਉਹ ਸਭ ਬੰਦ ਕਰ ਦਿੱਤਾ ਜਾਵੇ ਸਰ।
ਤਾਂ ਤੁਸੀਂ ਕਦੇ ਪਤੰਗ ਉਡਾਇਆ ਆਪ?
ਹਾਂਜੀ ਸਰ, ਉਡਾਉਂਦੇ ਹਾਂ ਅਸੀਂ ਵੀ ਪਤੰਗ, ਪਰ ਅਸੀਂ ਹਮੇਸ਼ਾ ਆਪਣੀ ਜਿਹੜੀ ਥਰੈਡ ਵਾਲੀ ਡੋਰ ਆ ਉਹਦਾ ਯੂਜ਼ ਕਰਦੇ ਹਾਂ ਸਰ।
Thank you.